ਹਜ਼ਾਰ ਰੁਪਏ ਮੰਗ ਕੇ ਕੀ ਤੋਂ ਲਿਆਂਦਾ ਮਾਤਾ?
ਬਾਬਾ ਜੀ ਲੋਕ ਇਹ
ਜਾਂ ਦੁਬਾਰੇ ਦਮਾਲਾ ਉਵੇਂ ਬੰਨਣ ਲੱਗ ਜੋ ਮਾਤਾ। ਇੱਕ ਦੋ ਤਿੰਨ ਚੌਦਾਂ ਕਿਲੋ ਵਜਨ ਘਟ ਗਿਆ ਮਾਤਾ।
ਬਾਬਾ ਜੀ ਇਸ ਬਹੁਤ ਕਮਜ਼ੋਰ ਹੋ ਗਏ।
ਕੇ ਕੌਣ ਵੇਚ ਗਿਆ ਸੀ?
ਉਹੀ ਵੇਚਦਾ ਜੀ, ਸਭ ਕੁਝ ਸਭ ਕੁਝ ਵੇਚ ਰਿਹਾ।
ਵੇਚਦਾ ਮਾਤਾ। ਇੱਕ ਦੋ ਤਿੰਨ ਚਾਰ ਪੰਜ ਸੱਤ ਅਠਾਈ ਕਿਲੋ ਘਰੇ ਲੋਹਾ ਪਿਆ ਸੀ, ਉਹ ਵੀ ਚੱਕ ਕੇ ਵੇਚਤਾ।
ਸਭ ਕੁਝ ਜਿਹੜਾ ਕੁਝ ਫਸਦਾ ਚੱਲ ਰਿਹਾ।
ਇਹ ਜੀਭ ਦੇ ਥੱਲੇ ਗੋਲੀ ਕੌਣ ਦਿੰਦਾ ਸੀ ਧਰਨ ਵਾਸਤੇ?
ਉਹ ਪਹਿਲਾਂ ਦੀਆਂ ਜੀ, ਉਹ ਬੰਦ ਕਰ।
ਇਹ ਬੰਦ ਇਹਦਾ ਨਿਸ਼ਾਨੀ ਦੱਸਿਆ ਵੀ ਇਹ ਗੱਲ ਹੁੰਦੀ ਦੀ ਫਕਰਾ। ਜੇ ਸੰਤਾਂ ਦੀ ਕਿਰਪਾ ਹੋ ਜੇ ਠੀਕ ਹੈ ਹੋ ਜਾਣਾ ਫਕਰਾ। ਤੁਸੀਂ ਨਾਭੇ ਦੇ ਨਹੀਂ ਹੈਗੇ, ਹੋਰ ਕਿਤੇ ਦੇ ਹੋ ਫਕਰਾ?
ਬਾਬਾ ਜੀ। ਹਾਂ ਜੀ, ਪਿਛੋਕੜ ਮੇਰਾ ਬਣਵਾਉਰੇ ਦਾ।
ਟਰਾਮਾਡੋਲ ਦਾ ਟੀਕਾ ਕਿਹਨੇ ਲਾਇਆ ਸੀ ਦਰਦ ਦਾ?
ਇਹਦੇ ਬਹੁਤ ਟੀਕੇ ਲੱਗਦੇ ਕੋਈ।
ਬੰਦ ਅੱਛੇ ਹੋ ਜਾਣਗੇ ਫਕਰਾ, ਜੇ ਦਰਦ ਹੋ ਗਿਆ ਤਾਂ ਆਖਦੀ ਵੀ ਫਕੀਰ ਦੀ ਫਕਰਾ। ਇੱਕ ਦੋ ਤਿੰਨ ਤੁਹਾਡੇ ਬਾਬੇ ਦੀ ਦਰਗਾਹ ਬਣੀ ਹੋਈ ਸੀ, ਕਿੱਥੇ ਆ ਇਹ?
ਬਾਬਾ ਜੀ, ਸਾਨੂੰ ਨਾ ਅਸੀਂ ਕਿਸੇ ਤੋਂ ਪੁੱਛ ਲਈ ਸੀ, ਉਹ ਕਹਿੰਦੇ ਤੁਹਾਡੇ ਘਰੇ ਪੀਰ ਦੀ ਜਗ੍ਹਾ ਹੈਗੀ, ਥਾਂ ਉਹ ਪਹਿਲਾਂ ਮੁਸਲਮਾਨਾਂ ਦੇ ਸੀ ਜੀ।
ਉਹ ਮਾਤਾ ਮੁਸਲਮਾਨਾਂ ਦਾ ਕਬਰ ਵਾਲਾ ਥਾਂ ਸੀ ਇਹ।
ਹਾਂਜੀ।
ਇੱਕ ਦੋ ਤਿੰਨ ਚਾਰ ਪੰਜ ਘਰ ਨੇ ਜਿਹੜੇ ਕਬਰਾਂ ਦੇ ਥਾਂ ਦੇ ਉੱਪਰ ਪਏ ਹੋਏ ਨੇ ਤੁਹਾਡੇ।
ਹਾਂਜੀ ਹੈਗੇ।
ਉਹ ਰੋਹੀਆਂ ਵਾਲੇ ਬਾਬੇ ਨੇ ਤੁਹਾਨੂੰ ਦਵਾ ਕੇ ਲਿਆਤਾ। ਜਿਹੜਾ ਟਰੈਕਟਰ ਵੇਚ ਕੇ ਗਿਆ ਸੀ ਉਹ ਬੰਦਾ ਮਰ ਗਿਆ ਸੀ ਹੈ, ਉਹ ਹੱਥ ਦੇ ਕੇ ਦੇ ਕੇ ਲਿਆਤਾ। ਉਹਨਾਂ ਦੀਆਂ ਲਾਈਟਾਂ ਜਾਂ ਕੋਈ ਇੱਕ ਦੋ ਤਿੰਨ ਪ੍ਰੈਸ਼ਰ ਪਾੜ ਤਾਂ ਨਹੀਂ ਗਏ, ਸ਼ੋਕਰ ਲੀਕ ਤਾਂ ਨਹੀਂ ਹੋ ਗਏ? ਟੇਕ ਮੱਥਾ ਹੋਏ।
ਆਜੋ ਵੀਰੇ, ਆਜੋ ਆਜੋ ਵੀਰੇ, ਤੁਸੀਂ ਖੜ ਜਾਓ ਜੀ। ਹਾਂ ਵੀਰੇ, ਸਾਈਡ ਤੇ ਸਿੱਖਣ ਮਤ ਬਾਈ ਖੜ ਜਾਓ ਯਾਰ, ਸਾਰੇ ਜਣੇ ਖੜ ਜਾਓ।
ਸਾਰੇ ਨਾ
ਨਹੀਂ, ਇਹਨਾਂ ਨੂੰ ਜਾਣ ਦਿਓ, ਇਹਨਾਂ ਨੂੰ ਬਾਈ ਮੈਂ ਛੱਡ ਦਿੰਦਾ, ਤੁਸੀਂ ਹੱਥੋਂ
ਇੱਕ ਮਿੰਟ।
ਆ ਜਾ ਫਕਰਾ।
ਆ ਜਾ, ਜਾ ਅੱਗੇ ਆ ਜਾ ਵੀਰੇ।
ਆ ਦੇਖੋ ਜੀ।
ਹੋ ਜਾਓ ਭਾਈ, ਤੁਸੀਂ ਸਾਈਡ ਤੇ ਹੋ ਜਾਓ।
ਆਏ ਗੁਰੂ।
ਮਗਰ ਹੋ ਜਾਓ ਤਾਂ ਤੁਸੀਂ ਆ ਕਰ ਗਏ ਨਹੀਂ ਬਾਹਰ।
ਆਏ ਗੁਰੂ।
ਕੋਈ ਨਾ ਵੀਰੇ, ਹੁਣ ਨਿਕਲ।
ਅੱਲਾ ਬਿਸਮਿੱਲਾਹ ਲਾ ਬਿਸਮਿੱਲਾਹ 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 ਲਾ ਬਿਸਮਿੱਲਾਹ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ। ਆਪਰੇਸ਼ਨ ਕਿਹਦਾ ਹੋ ਗਿਆ ਮਾਤਾ?
ਬਾਬਾ ਜੀ ਸੀ ਦਾ।
ਬਿਸਮਿੱਲਾਹ ਲਾ ਮੁਹੰਮਦ ਬਿਸਮਿੱਲਾਹ ਲਾ ਬਿਸਮਿੱਲਾਹ ਲਾ ਬਿਸਮਿੱਲਾਹ ਲਾ। ਟੀਵੀ ਵੀ ਐਸੇ ਨੂੰ ਹੋ ਗਈ ਮਾਤਾ?
ਹਾਂਜੀ, ਟੀਵੀ ਵੀ।
ਬਿਸਮਿੱਲਾਹ ਲਾ ਮੁਹੰਮਦ ਬਿਸਮਿੱਲਾਹ ਲਾ ਬਿਸਮਿੱਲਾਹ। ਇਹ ਮਾਤਾ ਦਮਾਲਾ ਬੰਦਾ ਹੁੰਦਾ ਸੀ?
ਹਾਂਜੀ ਬਾਬਾ ਜੀ।
ਨਹੀਂ, ਬਿਸਮਿੱਲਾਹ ਲਾ ਲਾ ਬਿਸਮਿੱਲਾਹ ਲਾ। ਦੁਬਾਰੇ ਬੰਨਣ ਲਾ ਦਈਏ ਮਾਤਾ?
ਬਾਬਾ ਜੀ ਲਾ ਦੋ, ਲਾ ਦੋ ਬਾਬਾ ਜੀ।
ਪਹਿਲਾਂ ਦਮਾਲਾ ਬੰਦਾ ਸੀ, ਮੈਂ ਕੱਲੀ ਆਖਿਆ ਮਾਤਾ।
ਮੇਰੇ ਕੱਲਾ ਹੀ ਹੈ ਬਾਬਾ ਜੀ।
ਚੱਲ ਬਾਬਾ।
ਉੱਡਦਾ ਤੂੰ ਵਾਂਗ ਪਤੰਗ ਓਏ, ਮੈਨੂੰ ਚੜ ਗਈ ਦਾਤ ਆ, ਚੜ ਗਈ ਫਕੀਰਾ ਤੇਰੀ ਪੱਗ ਵੇ, ਮੈਨੂੰ ਚੜ ਗਈ ਦਾਤ ਆ, ਚੜ ਗਈ ਫਕੀਰਾ ਤੇਰੀ ਪੱਗ ਓਏ, ਮੈਨੂੰ ਚੜ ਗਈ ਚੜ ਗਈ ਫਕੀਰਾ ਤੇਰੀ ਪੱਗ ਓਏ, ਮੈਨੂੰ ਚੜ ਗਈ ਦਾਤਿਆ।
ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫ। ਇੱਕ ਹਜ਼ਾਰ ਰੁਪਏ ਮੰਗ ਕੇ ਕੀ ਤੋਂ ਲਿਆਂਦਾ ਮਾਤਾ?
ਬਾਬਾ ਜੀ ਲੋਕ ਇਹ
ਚੱਲੀ ਬੱਕਰਾ ਰੋਣਾ ਮਾਤਾ, ਚੱਲੀ
ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫਦੀਆਂ ਅੱਖੀਆਂ। ਉਹ ਚੁੰਨੀ ਭਿੱਜ ਗਈ ਰੋਂਦੀ ਦੀ, ਤੜਫਦੀਆਂ ਅੱਖੀਆਂ ਤੜਫਦੀਆਂ ਅੱਖੀਆਂ।
ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ।
ਜਦੋਂ ਰੋਜ਼ੇ ਆਵੇਗਾ ਚੱਲੂਗੀ ਬਾਬਾ ਪੱਖੀਆਂ, ਚੱਲੂਗੀ ਬਾਬਾ ਪੱਖੀਆਂ।
ਚੱਲੂਗੀ ਵੀਰਾ ਪੱਖੀਆਂ, ਚੱਲੂਗੀ ਵੀਰਾ ਪੱਖੀਆਂ। ਮਾਤਾ ਇੰਨੀ ਸੰਗਤ ਸੁਣਦੀ ਆ, ਰੋਣਾ ਦਮਾਲਾ ਦੁਬਾਰੇ ਬੰਨਣ ਲੱਗ ਜਾਂਦੇ ਜਾਂ ਦੁਬਾਰੇ ਦਮਾਲਾ ਉਵੇਂ ਬੰਨਣ ਲੱਗ ਜੋ ਮਾਤਾ।
ਠੀਕ ਹੈ ਬਾਬਾ ਜੀ।
ਇੱਕ ਦੋ ਤਿੰਨ ਚੌਦਾਂ ਕਿਲੋ ਵਜਨ ਘਟ ਗਿਆ ਮਾਤਾ।
ਬਾਬਾ ਜੀ ਇਸ ਬਹੁਤ ਕਮਜ਼ੋਰ ਹੋ ਗਏ।
ਚੱਲੀ ਬੱਕਰਾ।
ਬੇੜੀ ਡੁੱਬਦੀ ਜਾਂਦੀ ਬੇੜੀ, ਬੇੜੀ ਉਹ ਡੁੱਬਦੀ ਜਾਂਦੀ, ਉਹ ਪਾਰ ਲਗਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਲਮ ਸਿਖਾ ਕੇ ਤੁਰ ਜਾਂਦਾ। ਹੋ ਕਿਉਂ ਸੀ ਲੱਗੀ।
ਆਏਂ ਦੱਸ ਮਾਤਾ, ਤੁਹਾਡੇ ਜਟਾਂ ਕਿਹਦੇ ਦੀਆਂ
ਬਾਬਾ ਜੀ ਪਤਾ ਨਹੀਂ ਪਿੰਡ ਚ ਦੀਆਂ, ਮੇਰੇ ਸਹੁਰਿਆਂ ਦਾ ਸੀਗੀਆਂ।
ਹੈ ਮਾਤਾ?
ਪਿੰਡ ਸਹੁਰਿਆਂ ਚ ਦੀਆਂ।
ਤੁਹਾਡੇ ਸਹੁਰਿਆਂ ਚ ਦੀਆਂ? ਤੁਹਾਡੇ ਸਹੁਰੇ ਘਰ ਜਟਾਂ ਰੱਖੀਆਂ ਹੋਈਆਂ ਨੇ, ਕਿਹਦੇ ਦੀਆਂ ਜਟਾਂ ਇਹ?
ਬਾਬਾ ਜੀ ਇਹ ਨਹੀਂ ਪਤਾ ਹੈ ਮੈਨੂੰ।
ਕਿਹਦੇ ਦੀਆਂ ਮਾਤਾ ਜਟਾਂ ਦਿਖਦੀਆਂ ਹੁੰਦੀਆਂ ਨੇ? ਤੁਹਾਡੇ ਸਹੁਰੇ ਪਰਿਵਾਰ ਚ ਜਟਾਂ ਦੀਆਂ ਕਿਸੇ ਦੇ?
ਨਹੀਂ ਪਤਾ ਬਾਬਾ ਜੀ ਮੈਨੂੰ, ਅਸੀਂ ਕਦੇ ਪਿੰਡ ਰਹੇ ਵੀ ਨਹੀਂ ਹੈਗੇ। ਮੈਂ ਤਾਂ ਜਦੋਂ ਦੀ ਵਿਆਹੀ ਵੀ ਇੱਥੇ।
ਜਾ ਕੇ ਸੰਤਾਂ ਦੇ ਮਾਤਾ ਭਾਗਵੇਂ ਡੇਰੇ ਵਾਲਾ ਹੋਵੇ, ਕੋਈ ਮਰਜ਼ੀ ਡੇਰਾ ਹੋਵੇ, ਪੂਰਨਮਾਸੀ ਵਾਲੇ ਦਿਨ ਦੇਗ ਬਣਾ ਕੇ ਕਹਿ ਬਾਬੇ ਬਖਸ਼ ਦੋ, ਤੇਰਾ ਬੱਚਾ ਗਲਤੀਆਂ ਹੋ ਜਾਂਦੀਆਂ ਨੇ ਵੱਡੇ ਵੱਡਿਆਂ ਤੋਂ, ਕਿਰਪਾ ਕਰਦੇ ਜਾਂ ਮਾਤਾ ਗਿਰਮੇ ਦਿਨਾਂ ਚ ਵਜਨ ਵੀ ਬਾਜੂਗਾ, ਪੁੱਤ ਠੀਕ ਹੋ ਜੂ। ਸਿਰ ਦਾ ਆਪਰੇਸ਼ਨ ਕਰਾਇਆ ਦੀ ਮਾਤਾ ਜਾਂ ਠੀਕ ਹੋ ਜੂ।
ਹਾਂਜੀ।
ਸੰਤ ਕਹਿੰਦੇ ਠੀਕ ਹੋ ਜਾਣਗੇ, ਸਾਡੇ ਦਰਬਾਰ ਤੇ ਮੱਥਾ ਟੇਕਿਆ।
ਠੀਕ ਹੈ
ਉਹ ਤੁਹਾਡੇ ਪਰਿਵਾਰ ਚ ਸਹੁਰੇ ਚ ਜਟਾਂ ਦੀਆਂ ਕਿਸੇ ਦੇ ਸਾਧ ਦੇ ਜਿਵੇਂ ਜਟਾਂ ਹੁੰਦੀਆਂ ਨੇ ਮਾਤਾ।
ਬਾਬਾ। ਹਾਂਜੀ।
ਹਾਂ, ਮੱਥਾ ਟੇਕ ਲਿਓ ਉਹਦਾ ਜਾ ਕੇ, ਮੁੰਡਾ ਨੌ ਪਰ ਨੌ ਹੋ ਜਾਊਗਾ ਮਾਤਾ।
ਠੀਕ ਹੈ ਬਾਬਾ ਜੀ, ਠੀਕ ਹੈ।
ਠੀਕ ਹੈ, ਚੱਲੀ ਬਾਬਾ।
ਕਿਉਂ ਸੀ ਲੱਗਦੇ ਛੱਡ ਗਿਆ ਵੇ, ਕਿਉਂ ਸੀ ਲੱਗਦੇ ਛੱਡ ਗਿਆ ਪੀਲੀ ਲਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਦਿਨ ਨਾ ਵੇਖਣੇ ਪੈਂਦੇ ਜੇ ਇਲਮ।
ਪਹਿਲੀ ਗੱਲਾਂ ਦੇ ਕਣ ਹੋਣ, ਪਹਿਲਾ ਪੁੱਛਾਂ ਨਾ ਨਿਕਲੀ ਹੋਵੇ, ਕੋਈ ਕੇਸ ਨਸ਼ੇ ਦਾ ਪੈ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਨਸ਼ੇ ਦਾ ਕੇਸ ਪੈ ਗਿਆ ਹੋਵੇ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਨਸ਼ੇ ਦਾ ਕੇਸ ਪੈ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਆ ਜਾ ਭਾਈ ਕਰੀਏ ਥੋੜਾ।
ਢਿੱਲਾ ਕੌਣ ਰਹਿੰਦਾ ਮਾਤਾ?
ਬਾਬਾ ਜੀ, ਆ ਕੁੜੀ ਹੈ ਨਾਲ ਮੈਂ।
ਗੋਦ ਬੱਚਾ ਕਿਹਨੇ ਲਿਆ ਮਾਤਾ? ਤੁਹਾਡੇ ਕਿਹਨੇ ਲਿਆ ਤੀ ਮਾਤਾ? ਤੁਹਾਡੇ ਕੁੜੀ ਕਿਸੇ ਨੇ ਐਂ ਕਹਤਾ ਸੀ ਵੀ ਮੇਰੀ ਕੁੜੀ ਆ ਇਹ।
ਇੱਧਰ ਕਹਿ ਤੁਸੀਂ ਬਾਬੇ ਇਹਨਾਂ ਨੂੰ।
ਹਾਂ, ਚਾਹੇ ਕਹਤਾ ਇਹਦੇ ਵਿੱਚ ਬੋਲ ਜਾਂਦੇ ਨੇ ਘਰੇ।
ਇੱਕੋ ਵਾਰੀ ਪੋਤੀ ਆਈ ਇਹਨਾਂ ਨੂੰ, ਦੇਖੋ ਮਾੜਾ ਢਿੱਲੀ
ਹਾਂ, ਚਾਹੇ ਬਾਬਾ
ਇਹ ਕੀ ਹੋ ਰਿਹਾ ਸਰਦਾਰ ਜੀ?
ਰਹਿੰਦੀ ਹੈ।
ਠੀਕ ਹੋ ਜਾਊ।
ਇਹਨਾਂ ਦੇਖੋ ਢਿੱਲੀ ਰਹਿੰਦੀ ਹੈ।
ਬਾਈ ਹੱਥ ਬੰਨ ਕੇ ਬੇਨਤੀ।
ਬਹੁਤ ਗੋਦ ਕਿਹਨੇ ਕਹਤਾ ਦੀ ਕੰਨਿਆ?
ਅੱਛਾ ਅੱਛਾ, ਠੀਕ ਹੈ, ਠੀਕ।
ਆ ਜਾ, ਉਹਨੂੰ ਪਤਾ ਸੀ ਪਹਿਲਾਂ।
ਹੈਲੋ, ਬਾਕੀ ਜਿਨ੍ਹਾਂ ਦੀ ਪੁੱਛ ਚੱਲ ਰਹੀ ਭਾਈ ਉਹ ਖੜੇ, ਬਾਕੀ ਤਾਂ ਥੱਲੇ ਬਹਿ ਜਾਓ।
ਜੈ ਬਾਬਾ
ਆਹ ਜਿਹੜੇ ਪਿੱਛੇ ਖੜੇ ਨੇ ਬਿਠਾ ਦਿਆ ਕਰੋ ਭਾਈ, ਸੇਵਾਦਾਰ ਜੀ ਬਿਠਾ ਦਿਓ ਸਾਰਿਆਂ ਨੂੰ।
ਬਸ ਪਾਕਿਸਤਾਨ ਜੈ ਗੁਰੂ ਗੋਰਖਨਾਥ, ਠੀਕ ਹੋ ਜੂਗੀ ਕੰਨਿਆ, ਠੀਕ ਹੋ ਜੂ। ਕੁਮਾਰੀ ਕੰਨਿਆ ਦੇ ਬੱਚਾ ਠੀਕ ਹੋ ਜੂਗੀ।
ਚਲੋ ਬਾਈ।
ਜੈ ਬਾਬਾ ਦੇ ਥੋੜੀ ਜਿਹੀ ਦਿਮਾਗ ਦੀ ਸੋਚ ਸਾ ਠੀਕ ਆ ਜਾ ਬਾਬਾ। ਅੱਲਾਹ ਕੀ ਲੱਕੜੀ ਕੋ ਲਗਾ ਪੀਰ ਲਈ ਬਾਬਾ, ਇਹਨੂੰ ਕਚੀਲ ਦੀ ਕਸਰ ਆ।
ਬਾਈ ਜੀ ਜ਼ਿਆਦਾ ਇਕੱਠ ਨਾ ਕਰੋ ਅੱਗੇ,
ਉਹਦਾ ਕੋਈ ਚੱਕਰ ਨਹੀਂ ਉਹਦਾ।
ਬਿਠਾ ਦਿਓ ਸਾਰਿਆਂ ਨੂੰ ਪਿੱਛੇ ਇਹਨਾਂ ਜਿਹੜੇ ਖੜੇ ਨੇ, ਬਿਠਾ ਦਿਓ।
ਬਹਿ ਜਾਓ ਭਾਈ, ਇੱਕ ਮਿੰਟ ਮਾੜਾ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ ਮਾੜਾ, ਔਰ ਉਸ ਸਾਈਡ ਨਿਕਲ ਰਹੀ, ਫਿਰ ਆਇਓ।
ਕਚੀਲ ਮਰ ਗਈ ਸੀ, ਇਹ ਬੱਚਾ ਹੋਣ ਵਾਲਾ ਤੀ ਉਹ ਹੈ।
ਆ ਜਾ।
ਤੁਹਾਡੀ ਮਾਂ ਸੀ ਹੈਗੀ ਆ ਮਾਤਾ, ਤਾਂ ਹੀ ਪੁੱਛਿਆ ਵੀ ਕਚੀਲ ਆ ਇਹ, ਉਹਦੇ ਕੱਪੜੇ ਦੇ ਦਿਆ ਕਰੋ, ਠੀਕ ਹੋ ਜਾਊ। ਨਹੀਂ ਬਾਬਾ, ਤੁਹਾਡੀ ਸਕੀ ਮੰਮੀ ਆ ਇਹ, ਠੀਕ ਹੋ ਜਾਊ। ਨਸ਼ੇ ਦਾ ਕੇਸ ਹੋਵੇ ਪੁੱਛਣ ਵਾਸਤੇ ਹੈ ਹੁਣ, ਨਸ਼ੇ ਦਾ ਕੇਸ ਹੋਵੇ। ਕਿੱਥੋਂ ਆਇਆ ਮਾਤਾ? ਐ ਮਾਤਾ ਹੁਸ਼ਿਆਰਪੁਰ ਤੋਂ ਆਇਆ ਮਾਤਾ। ਨਸ਼ੇ ਦਾ ਕੇਸ ਹੋ ਗਿਆ ਮਾਤਾ। ਕਾਹਦਾ ਕੇਸ ਹੋ ਗਿਆ ਮਾਤਾ? ਕਾਹਦਾ ਕੇਸ ਪਾਤਾ ਮਾਤਾ? ਐ ਮਾਤਾ? ਅੱਛਾ, ਉੱਥੇ ਨਹੀਂ ਮਾਤਾ, ਤਾਂ ਭੁੱਕੀ ਦਾ ਕੇਸ ਪੈ ਗਿਆ ਹੋਵੇ, ਭੁੱਕੀ ਦਾ ਕੇਸ ਪੈ ਗਿਆ ਹੋਵੇ,
ਮੈਂ ਫੜਾ ਫੜਾ।
ਭੁੱਕੀ ਦਾ ਕੇਸ ਪੈ ਗਿਆ ਹੋਵੇ, ਉਹਨਾਂ ਦੇ ਕਣ ਹੋਣਾ।
ਬਸ ਮੈਂ ਤਾਂ ਉਹ ਕਰਨਾ ਕਣਕ ਲੈਣ ਬਾਬੇ
ਕਿੱਥੋਂ ਆਏ ਮਾਤਾ?
ਭੱਟੀਆਂ ਤੋਂ।
ਮਾਤਾ ਭੱਟੀਆਂ ਤੋਂ ਆਏ ਹੋ। ਭੁੱਕੀ ਦਾ ਕੇਸ ਕਿਤੇ ਪੈ ਗਿਆ?
ਉਹਦੇ ਤੇ।
ਪੁਲਿਸ ਚੱਕ ਲੈ ਗਈ ਤੀ, ਆਪੇ ਕੇਸ ਬਣਾ ਕੇ ਪਰਚਾ ਦਰਜ ਕਰਕੇ ਪਾ ਤਾ।
ਭੁੱਕੀ ਦਾ ਕੇਸ ਪਾਤਾ।
ਸਾਨੂੰ ਪਤਾ ਨਹੀਂ ਵੀ ਨਸ਼ੇ ਦਾ ਕੇਸ ਕਹਿਤੇ ਵੀ ਨਸ਼ੇ ਦਾ ਕੇਸ ਪੈ ਗਿਆ।
ਚੱਲ ਬਾਬਾ ਓਏ,
ਕੀ ਕਰੀਏ ਤੇਰੇ ਬਾਝੋਂ ਤੇਰੀਆਂ ਇਲਮਾਂ ਲਿਖੀਆਂ ਦਾ, ਕਰੀਏ ਤੇਰੇ ਬਾਝੋਂ ਤੇਰੀਆਂ ਇਲਮਾਂ ਲਿਖੀਆਂ ਦਾ। ਹੋ ਸਾਥੋਂ ਮੁੱਲ ਨੀ ਪੈਂਦਾ ਦਾਤਿਆ ਗੱਲਾਂ ਤਿੱਖੀਆਂ ਦਾ, ਹੋ ਸਾਥੋਂ ਮੁੱਲ
ਜੇ ਕਿਰਪਾ ਹੀ ਹੋ ਜੇ ਸੰਤਾਂ ਦੀ, ਕੰਮ ਇਹ ਰਫਾ ਦਫੀ ਹੋ ਜੇ ਮਾਤਾ।
ਬਾਬਾ ਜੀ, ਨਸ਼ਾ ਬਹੁਤ ਕਰਾ, ਰਫਾ ਦਫਾ ਕੇਸ ਜ਼ਮਾਨਤ ਕਰਾ ਲਿਆਂਦੇ ਆ, ਫੇਰ ਹਟਦਾ ਨਹੀਂ।
ਪੰਜ ਪਰਚੇ ਹੋ ਗਏ ਤੇ ਪੰਜ ਹੋ ਗਏ ਮਾਤਾ।
ਬਹੁਤ। ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਲੱਤ ਵੀ ਤੜਾ ਲਈ ਦੀ ਮਾਤਾ।
ਬਹੁਤ ਔਖਾ, ਲੰਗੜਾ ਲੰਗੜਾ ਫਿਰਦਾ।
ਚੱਲ ਬਾਬਾ ਓਏ।
ਸਾਥੋਂ ਮੁੱਲ ਨੀ ਪੈਂਦਾ ਜੱਗ ਦੀਆਂ ਗੱਲਾਂ ਤਿੱਖੀਆਂ ਦਾ, ਸਾਨੂੰ ਮੁੱਲ ਨੀ ਪੈਂਦਾ ਤੇਰੀਆਂ ਗੱਲਾਂ ਤਿੱਖੀਆਂ ਦਾ। ਕੋਈ ਕੰਮ ਦੀ ਗੱਲ ਨਾ।
ਕਣਕ ਚੱਕ ਕੇ ਕੌਣ ਵੇਚ ਕੇ ਆਇਆ ਤੀ?
ਉਹੀ ਵੇਚਦਾ ਜੀ, ਸਭ ਕੁਝ ਸਭ ਕੁਝ ਵੇਚ ਰਿਹਾ।
ਉਹੀ ਵੇਚਦਾ ਮਾਤਾ। ਇੱਕ ਦੋ ਤਿੰਨ ਚਾਰ ਪੰਜ ਸੱਤ ਅਠਾਈ ਕਿਲੋ ਘਰੇ ਲੋਹਾ ਪਿਆ ਤੀ, ਉਹ ਵੀ ਚੱਕ ਕੇ ਵੇਚਤਾ।
ਸਭ ਕੁਝ ਜਿਹੜਾ ਕੁਝ ਫਸਦਾ ਚੱਲ ਰਿਹਾ।
ਚੱਲ
ਜੋਤ ਬਾਬਾ ਉਸੇ ਵਾਰ ਤੇ ਲਾਣੀ।
ਉਸੇ ਬਾਰ ਤੇ ਪੁੱਠੇ ਹੱਥ ਨਾਲ ਕਰਦੀ ਕਿਰਪਾ ਹੋ ਜੂ। ਜਦੋਂ ਲੱਡੂ ਖਾਏਂਗੇ ਮਾਤਾ, ਇੱਕ ਮਿੰਟ ਤੋਂ ਪਹਿਲਾਂ ਪਤਾ ਲੱਗ ਜੂ ਵੀ ਮੇਰੇ ਚ ਕੁਛ ਆ ਗਿਆ ਜਾਂ ਕਿਰਪਾ ਹੋ ਜੂ। ਤੇਰੀ ਕਾਟੋ ਬੰਦ ਕਰ ਗਈ, ਫੋਨ ਕਰਨਾ ਹੋਵੇ ਬੱਕਰਾ ਬਾਬਾ।
ਕੋਈ ਕੰਮ ਦੀ ਗੱਲ ਤਾਂ ਮੇਰੇ ਹਾਏ, ਕੰਮ ਦੀ ਗੱਲ ਤਾਂ ਮੇਰੇ ਹਾਏ, ਖਾਨੇ ਬਾਜਾਂ ਦਾ ਇਹ ਦਿਨ ਨਾ ਵੇਖਣੇ ਪੈਂਦੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ। ਇਹ ਦਿਨ ਨਾ ਵੇਖਣੇ ਪੈਂਦੇ ਜੇ ਇਲਮ ਸਿਖਾ ਕੇ ਤੁਰ ਜਾਂਦਾ।
ਸੱਤ ਗੇਲਾਂ ਚਹਾ ਕੇ ਮਾਤਾ ਦੇਲੀ ਦੇ ਉੱਪਰ ਦੀ ਕੌਲੇ ਦੇ ਵਿੱਚ ਧਰ ਕੇ ਕੋਠੇ ਤੇ ਧਰਦੀ ਜਾਂ ਮੁੜ ਕੇ ਮਾਤਾ ਰਫੇ ਦਫੀ ਹੋਣ ਲੱਗ ਜਾਣਗੇ, ਨਹੀਂ ਅੱਗੇ ਅੱਗੇ ਵਧੀ ਜਾਊ।
ਹਾਂਜੀ ਬਾਬਾ, ਠੀਕ ਹੈ ਬਾਬਾ।
ਬਾਬਾ ਜੀ, ਉਹ ਚਿੱਟਾ ਪੀਂਦਾ ਜੀ ਬਹੁਤ ਜ਼ਿਆਦਾ,
ਉਹ ਤਾਂ ਦੇਖ ਲਿਆ ਬੱਕਰਾ, ਕਰੋ ਸਾਰਾ ਕੁਝ ਵੇਚਤਾ, ਕਣਕ ਵੀ ਵੇਚਤੀ, ਅਠਾਈ
ਬਹੁਤ ਨਸ਼ਾ ਫੈਲਿਆ ਬੇ,
ਬਹੁਤ
ਕਿਲੋ ਉਹ ਵੀ ਵੇਚਤਾ ਜਾ ਕੇ।
ਸਾਨੂੰ ਕੁੱਟਾ ਸਾਨੂੰ ਕੁੱਟ
ਸਮਾਨ ਬਹੁਤ ਵੇਚਦਾ ਜੀ,
ਠੀਕ ਕਰਦਾ
ਰਿਹਾ, ਸਾਨੂੰ ਕੁੱਟ ਰਿਹਾ ਦੋਏ ਜੀਆਂ ਨੂੰ।
ਸਾਨੂੰ ਕੁੱਟਦਾ ਵੀ ਆ ਜੀ ਉਹ।
ਉੱਥੀ ਧਰ ਦੇ ਮਾਤਾ, ਠੀਕ ਹੋ ਜੂ। ਇੱਥੋਂ ਫ੍ਰੈਕਚਰ ਵੀ ਕਰਾ ਲਈ ਉਹਨੇ ਮਾਤਾ, ਟੇਕ ਮੱਥਾ ਮਾਤਾ।
ਹਾਂਜੀ ਹਾਂਜੀ।
ਚਲੇ
ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਹੋ ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਹੋ ਜਗਦੇ ਜਦੋਂ ਚਿਰਾਗ।
ਇੱਕ ਵੀਰ ਘਰ ਉੱਪਰ ਦੀ ਕਣ ਪਾਏ ਨੇ। ਆ ਜਾ ਮਾਤਾ ਕਰੀਏ।
ਬਾਹਲੇ ਸੀਰੀਅਸ ਨੇ ਜੀ।
ਕਿੱਥੋਂ ਆਇਆ ਫਕਰਾ?
ਨਾਭੇ ਦੇ ਲਵੇ ਕਕਰਾਲਾ ਪਿੰਡ ਹੈ ਜੀ।
ਜੈ ਬਾਬਾ ਲਾਲ ਲਾਲ ਪੇ ਗੋਸ ਸੰਨਾਥ ਮਾਈ ਬਖਸ਼। ਲਾਹੀ ਕੀ ਲੱਕੜੀ ਤੋਂ ਲਗਾ ਅਟੈਕ ਕਿਹਨੂੰ ਹੋ ਗਿਆ ਤੀ ਫਕਰਾ?
ਇਹਨਾਂ ਨੂੰ ਇਹ ਹੋ ਗਿਆ ਜੀ।
ਜੈ ਬਾਬਾ ਲਾਲਾ, ਤਿੰਨ ਗੇਲਾ ਹੋ ਗਿਆ ਬੱਕਰਾ।
ਹਾਂ ਜੀ,
ਆ ਮੂੰਹ ਇੱਕ ਪਾਸੇ ਕਿਹਦਾ ਮੁੜ ਗਿਆ ਸੀ?
ਇਹਨਾਂ ਦਾ ਹੀ ਮੁੜਿਆ ਜੀ।
ਜੈ ਬਾਬਾ ਹਨੂਮਾਨ ਬਾਰਾਂ ਮਾਸ ਕੇ ਜਮਾਨ ਚੱਲੇ ਮਰਦ ਫਰਸ਼
ਹੁਣ ਤਾਂ ਜੀ ਨੱਕ 'ਚੋਂ ਜੋ ਕੇ ਮੂੰਹ 'ਚ ਪੈ ਗਿਆ।
ਤਿੰਨ ਨਾੜਾਂ ਬਲੌਕ ਨੇ ਫਕਰਾ ਇਹਨਾਂ ਦੀਆਂ।
ਹਾਂ ਜੀ, ਮੈਂ ਤਾਂ ਜੀ,
ਖੜ ਜਾਓ ਮਾਤਾ, ਖੜ ਜਾਓ,
ਸੀਟੀ ਸਕੈਨ ਦੇ ਵਿੱਚ ਤਿੰਨ ਨਾੜਾਂ ਬਲੌਕ ਆਈਆਂ ਨੇ।
ਖੜ ਜਾਓ ਭਾਈ, ਤੁਸੀਂ ਐਂ ਕਦੋਂ ਆਈ ਜਾਂਦੇ ਹੋ?
ਹਾਂ ਜੀ
ਬਹਿ ਜਾ ਭਾਈ, ਫਿਰ ਕਰਾ ਲਿਓ,
ਇਹ ਸੰਤਾਂ ਦੀ ਹੋ ਜੇ ਕਿਰਪਾ,
ਬਾਬਾ ਜੀ
ਫਿਰ ਕਰਾ ਲਿਓ
ਨਾੜਾਂ ਖੁੱਲੇ ਜਾਣਾ ਫਕਰਾ।
ਬਹੁਤ,
ਸੀਟੀ ਸਕੈਨ ਦੇ ਵਿੱਚ ਤਿੰਨ ਆ ਗਈਆਂ ਫਕਰਾ, ਇੱਕ ਦੋ ਤਿੰਨ ਚਾਰ ਗੋਲੀਆਂ ਲੈਂਦੇ ਨੇ ਇਹ।
ਹਾਂ ਜੀ, ਬਹੁਤ ਨੇ ਜੀ।
ਇਹਦੇ ਜੀਭ ਦੇ ਥੱਲੇ ਧਰਨ ਵਾਲੀ ਗੋਲੀ ਕੌਣ ਲੈਂਦਾ ਸੀ?
ਜੇਬ ਨਾਲ ਨਹੀਂ ਜੀ, ਦੂਈਆਂ ਹੀ ਨੇ, ਆਮ ਨਸ਼ੇ ਦੀਆਂ ਨੇ।
ਇਹ ਜੀਭ ਦੇ ਥੱਲੇ ਗੋਲੀ ਕੌਣ ਦਿੰਦਾ ਸੀ ਧਰਨ ਵਾਸਤੇ?
ਉਹ ਪਹਿਲਾਂ ਦੀਆਂ ਜੀ, ਉਹ ਬੰਦ ਕਰਤੀ।
ਛੇ ਬੰਦੇ ਦਾ ਨਿਸ਼ਾਨੀ ਦੱਸਿਆ ਵੀ ਇਹ ਗੱਲ ਹੁੰਦੀ ਦੀ ਫਕਰਾ।
ਹਾਂ
ਜੇ ਸੰਤਾਂ ਦੀ ਕਿਰਪਾ ਹੋ ਜੇ ਠੀਕ ਹੋ ਜਾਣ ਫਕਰਾ। ਤੁਸੀਂ ਨਾਭੇ ਦੇ ਨਹੀਂ ਹੈਗੇ, ਹੋਰ ਕਿਤੇ ਦੇ ਹੋ ਫਕਰਾ।
ਬਾਬਾ ਜੀ, ਹਾਂ ਜੀ, ਪਿਛੋਕੜ ਮੇਰਾ ਬਣਵਾਉਰੇ ਦਾ।
ਚੱਲ ਫਕਰਾ ਬਣਵਾਉਰੇ।
ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਜਗਦੇ ਜਦੋਂ ਚਿਰਾਗ ਤੇ ਯਾਦਾਂ ਆਉਣ ਫਕੀਰ ਦੀਆਂ, ਨਾ ਸਬਜ਼ ਮਿੱਟੀ ਦੇ ਦੀਵੇ ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਸਬਜ਼ ਮਿੱਟੀ ਦੇ ਦੀਵੇ ਅਸੀਂ ਹਾਂ ਫਕੀਰ ਨਾ ਸਮਝ ਮਿੱਟੀ ਦੇ ਦੀਵੇ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ।
ਅਕਲਾ ਪੰਜ ਦਿਨ ਤੇਲ ਹੱਥ ਲਵਾ ਕੇ ਫਕਰਾ ਅੱਕ ਦੀ ਜੜ ਚ ਪਾ ਕੇ ਆਉਣਾ ਡੇਲੀ, ਪੰਜਵੇਂ ਦਾ ਡੇਲੀ ਪਾ ਕੇ ਆਉਣਾ ਵੀ ਲੈ ਫੜ ਆਪਦਾ ਲੂਫਾ, ਲੈ ਆਪਦਾ ਲੂਫਾ। ਜਦੋਂ ਪੰਜਵੀਂ ਗੱਲਾਂ ਕਹਿਣਾ ਕਿ ਹੁਣ ਸਾਡਾ ਦਾ ਖਹਿੜਾ ਛੱਡ ਦੇ, ਕਿ ਜਿਵੇਂ ਤੇਰੇ ਦੁੱਧ ਨਿਕਲਦਾ ਹੈ ਕਿ ਸਾਰੀਆਂ ਨਾੜਾਂ ਤੇ ਚੱਲਣ ਲਾ ਦੇ, ਇਹ ਫਰਕ ਪੈ ਜਾਊਗਾ ਓਏ ਫਕਰਾ।
ਨਾ ਸਮਝ ਮਿੱਟੀ ਦੇ ਦੀਵੇ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ ਪੀਰ ਦੀਆਂ, ਨਾ ਸਮਝ ਮਿੱਟੀ ਦੇ ਦੀਵੇ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਮਿੱਟੀ ਦੇ ਦੀਵੇ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ, ਅਸੀਂ ਹਾਂ ਨਜ਼ਰਾਂ ਪੀਰ ਦੀਆਂ।
ਫਕਰਾ ਦੇਖੀਏ ਚੱਲੀ ਫਕਰਾ।
ਦੇਖ ਚਮਖੀਆਂ ਦੀਵਾ ਦਰ ਤੇ ਜੱਗ ਦਾ ਵੇ ਪੀਰਾ, ਤੇ ਜੱਗ ਦਾ ਵੇ ਪੀਰਾ। ਹੋ ਦੇਖ ਚਮਖਿਆ ਦੀਵਾ ਦਰ ਤੇ ਜੱਗ ਦਾ ਵੇ ਪੀਰਾ, ਹੋ ਦੀਵਾ ਜੱਗ ਦਾ ਵੇ ਪੀਰਾ। ਹੋ ਤੇਰੀ ਭੋਟ ਪੈਣ ਹੁਲਾਰੇ ਪੁੱਛਾਂ ਕੱਢ ਦਾ ਵੇ ਪੀਰਾ, ਤੇ ਪੈਣ ਹੁਲਾਰੇ ਪੁੱਛਾਂ ਕੱਢਦਾ ਵੇ ਪੀਰਾ। ਹੋ ਤੇਰੀ ਭੋਟ ਪੈਣ ਹੁਲਾਰੇ ਪੁੱਛਾਂ ਕੱਢ ਦਾ ਵੇ ਪੀਰਾ, ਹੋ ਪੁੱਛਾਂ ਕੱਢਦਾ ਵੇ ਪੀਰਾ।
ਅਕਲਾ ਢਿੱਲਾ ਕੌਣ ਹੋ ਜਾਂਦਾ ਉਹ ਫਕਰਾ?
ਮੰਮੀ ਹੋ ਜਾਂਦੀ ਬਾਬਾ, ਮੰਮੀ ਹੋ ਜਾਂਦੀ ਜੀ ਮੇਰੀ।
ਤੁਹਾਡੀ ਮੰਮੀ ਹੋ ਜਾਂਦੀ ਆ।
ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ, ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ।
ਫਕਰਾ ਤੁਹਾਡੀ ਮੰਮੀ ਹੋ ਜਾਂਦੀ ਆ। ਜੇ ਕਿਰਪਾ ਹੀ ਹੋ ਜੇ ਠੀਕ ਹੈ ਹੋ ਜਾਣ ਸਾਰੇ।
ਕਰ ਦੋ ਕਿਰਪਾ ਬਾਬਾ ਜੀ।
ਇੱਕ ਦੋ ਤਿੰਨ ਚਾਰ ਪੰਜ। ਜੇਸੀਬੀ ਦਾ ਰੌਲਾ ਕਿਹਦਾ ਹੋ ਗਿਆ?
ਆਪਣੇ ਹੋ ਗਏ ਜੀ।
ਤੁਹਾਡਾ ਹੋ ਗਿਆ। ਤੇ ਇੱਕ ਦੋ ਤਿੰਨ ਮਿੰਟਾਂ 'ਚ ਹੱਥਾਂ 'ਚ ਆ ਜਾਂਦੇ ਨੇ ਸਾਰੇ।
ਹਾਂ ਜੀ ਹਾਂ,
ਖੇਤਾਂ ਦੇ ਵਿੱਚ ਜ਼ਮੀਨ ਕਿਹਨੇ ਲਈ ਆ ਬੱਕਰਾ?
ਪਤਾ ਨਹੀਂ ਜੀ।
ਜ਼ਮੀਨ ਕਿਹਨੇ ਲਈ ਆ ਬੱਕਰਾ ਖੇਤਾਂ 'ਚ?
ਆਪਾਂ ਨੇ ਲੈਤੀ ਜੀ ਪਲਾਟ ਜੀ ਪਹਿਲਾਂ।
ਸੋਨੇ ਪਲਾਟ ਲਿਆ। ਚੱਲੀ ਬਾਬਾ ਓਏ।
ਹਾਂ ਜੀ ਹਾਂ,
ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ, ਨਾਲ ਕਲਰ ਦੀ ਰਾਣੀ ਮੇਰੇ ਦੁੱਧੋਂ ਛਾਣਦੇ ਪਾਣੀ, ਤੇਰੇ ਨਾਲ ਕਲਰ ਦੀ ਰਾਣੀ ਜਿਹੜੀ ਦੁੱਧੋਂ ਛਾਣਦੇ ਪਾਣੀ।
ਤੁਹਾਡੇ ਡੇਰੇ 'ਚ ਮੱਥਾ ਕੌਣ ਟੇਕ ਸਕਦਾ ਸੀ?
ਡੇਰੇ 'ਚ ਮੱਥਾ ਜੀ,
ਹਾਂ, ਸੰਤਾਂ ਦਾ ਡੇਰਾ, ਮੱਥਾ ਕਿੱਥੇ ਟੇਕਦੇ ਤੇ?
ਪਿੰਡ ਟੇਕਦੇ ਜੀ।
ਪਿੰਡ ਟੇਕਦੇ ਆ।
ਹਾਂ ਜੀ ਹਾਂ।
ਮੰਨੀ ਬਣਾ ਕੇ ਉੱਥੇ ਮੱਥਾ ਟੇਕ ਕੇ ਟੱਲੀ ਵਾਂਗੂ ਸੈੱਟ ਹੋ ਜਾਣਗੇ। ਟਰੈਕਟਰ ਦੀ ਸੁੱਖਣਾ ਰਹਿੰਦੀ ਆ।
ਕਿੱਥੇ ਜੀ ਬਾਬਾ ਜੀ?
ਟਰੈਕਟਰ ਦੀ ਸੱਤ ਸੌ ਪੰਜਾਹ ਕਿਹਨੇ ਲਿਆਂਦਾ?
ਆਪਾਂ ਨੇ ਲੈਂਦੇ ਜੀ।
ਸੁਣੇ ਲਿਆਂਦਾ।
ਹਾਂਜੀ
ਜਾ ਕੇ ਕੋਈ ਰੋਈਆਂ ਵਾਲਾ ਵੱਜਦਾ ਹੋਣਾ ਤੁਹਾਡੇ ਰੋਈਆਂ ਦਾ, ਉੱਥੇ ਜਾ ਕੇ ਮੱਥਾ ਟੇਕ ਆਈ, ਟੱਲੀ ਵਾਂਗੂ ਸੈੱਟ ਆ।
ਹਾਂ ਹੈਗਾ ਬਾਬਾ ਜੀ। ਠੀਕ ਹੈ ਜੀ,
ਜਿਹੜੇ ਦੇ ਸਿਰ 'ਚ ਦਰਦ, ਬਾਂਹ 'ਚ ਦਰਦ ਹੁੰਦਾ, ਪੜਾਕ ਦੇਣੇ ਬੰਦ ਹੋ ਜੂ। ਤੇਰੀ ਮੰਮੀ ਦੇ ਹੁੰਦਾ, ਪੜਾਕ ਦੇਣੇ ਬੰਦ ਹੋ ਜੂ।
ਠੀਕ ਹੈ ਬਾਬਾ ਜੀ। ਹਾਂਜੀ ਹਾਂ,
ਉੱਥੇ ਮੱਥਾ ਟੇਕ ਕੇ ਠੀਕ ਹੋ ਜੂਗਾ। ਟੇਕ
ਠੀਕ ਹੈ ਬਾਬਾ।
ਦੇਖ ਚਮਖੀਆਂ ਦੀਵਾ ਦਰ ਤੇ ਜੱਗ ਦਾ ਵੇ ਪੀਰਾ, ਜੱਗ ਦਾ ਵੇ ਪੀਰਾ। ਤੇਰੀ ਬਾਂਹ ਤੇ ਪੈਣ ਹੁਲਾਰੇ ਪੁੱਛਾਂ ਕੱਢ ਦਾ ਵੇ ਪੀਰਾ, ਤੇਰੀ ਬਾਂਹ ਤੇ ਪੈਣ।
ਉਹ ਰੋਈਆਂ ਵਾਲੇ ਬਾਬੇ ਨੇ ਤੁਹਾਨੂੰ ਦਵਾ ਕੇ ਲਿਆਤਾ। ਜਿਹੜਾ ਟਰੈਕਟਰ ਵੇਚ ਕੇ ਗਿਆ ਸੀ ਉਹ ਬੰਦਾ ਮਰ ਗਿਆ ਸੀ ਹੈ।
ਹਾਂ ਜੀ ਹਾਂ
ਉਹ ਹੱਥ ਦੇ ਕੇ ਦੇ ਕੇ ਲਿਆਤਾ। ਉਹਨਾਂ ਦੀਆਂ ਲਾਈਟਾਂ ਜਾਂ ਕੋਈ ਇੱਕ ਦੋ ਤਿੰਨ ਪ੍ਰੈਸ਼ਰ ਪਾਰਟ ਤਾਂ ਨਹੀਂ ਗਏ, ਸ਼ੋਕਰ ਲੀਕ ਤਾਂ ਨਹੀਂ ਹੋ ਗਏ?
ਹਾਂ, ਹੋ ਗਏ ਦੀ ਪਹਿਲਾਂ।
ਟੇਕ ਮੱਥਾ ਓਏ।
ਤੇਰੇ ਨਾਲ ਮਸਾਣੀ ਚੱਲੇ ਜਿਹੜੀ ਘਰ ਘਰ ਪੈਂਦੀ ਹੱਲੇ, ਤੇਰੇ ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਬਹਿੰਦੀ ਹੱਲੇ। ਹੋ ਤੇਰੇ ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਬਹਿੰਦੀ ਹੱਲੇ। ਨਾਲ ਮਸਾਣੀ ਚੱਲੇ ਜਿਹੜੀ ਕਰ ਕਰ ਬਹਿੰਦੀ ਹੱਲੇ। ਦੇਖ ਚਮਕਿਆ ਦੀਵਾ ਡਰਦੇ ਜੱਗ ਦਾ ਵੇ ਪੀਰਾ, ਜੱਗ ਦਾ ਵੇ ਪੀਰਾ। ਹੋ ਤੇਰੀ ਬਾਂਹ ਤੇ ਪੈਣ ਹੁਲਾਰੇ ਪੁੱਛਾਂ ਕੱਢ ਦਾ ਵੇ ਪੀਰਾ। ਤੇਰੀ ਬਾਂਹ ਤੇ ਪੈਣ।
ਘਰ 'ਚ ਨਾ ਹੋਵੇ ਜਾਂਟੀ ਜਾਂ ਕਿਰਪਾ ਹੀ ਰਹੂ ਫਕਰਾ, ਜਾਂ ਕਿਰਪਾ ਹੀ ਰਹੂਗੀ, ਉਹ ਤਾਂ ਕਿਰਪਾ ਹੋ ਜੂਗੀ। ਉੱਥੇ ਰੋਡ ਮੱਥਾ ਨਹੀਂ ਟੇਕਿਆ, ਕਿਰਪਾ ਹੋ ਜੂਗਾ, ਅੱਠ ਜੋੜਾ ਲੈ ਕੇ ਵਗ ਜਿਓ, ਠੀਕ ਹੋ ਜੂਗਾ। ਘਰ 'ਚ ਨਾ ਹੋਵੇ ਜਾਂਟੀ, ਜਾਂਟੀ ਹੋਵੇ ਕਣ ਪਾਇਆ ਹੋਵੇ ਪੁੱਛਣ ਵਾਸਤੇ ਹੁਣ। ਘਰ 'ਚ ਨਾ ਹੋਵੇ ਜਾਂਟੀ।
ਹਾਜ਼ਰ ਆ ਬਾਬਾ ਜੀ।
ਜਾਂਟੀ ਕਿੱਥੋਂ ਆਇਆ ਫਕਰਾ?
ਮੈਂ ਬਾਬਾ ਜਲਾਲਾਬਾਦ ਤੋਂ।
ਜਲਾਲਾਬਾਦ ਤੋਂ। ਸੋਡੇ ਜਾਂਟੀ ਕੌਣ ਆ?
ਮੈਂ ਹੀ ਆ।
ਜਾਂਟੀ ਤੇਰਾ ਨਾਮ ਆ? ਪਿੱਛੇ ਨੂੰ ਆ ਜਾ ਦੇਖੀ।
ਹੋ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ। ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ।
ਜਾਂਟੀ ਤੇਰਾ ਨਾਮ ਆ?
ਜੀ ਬਾਬਾ।
ਬਾਹਰ ਜਾਣ ਨੂੰ ਕੌਣ ਕਹਿੰਦਾ ਤੀ?
ਤਾਏ ਦਾ ਮੁੰਡਾ।
ਤਾਏ ਦਾ ਮੁੰਡਾ।
ਗਿਆਨੀ ਫਕਰਾ।
ਨਹੀਂ।
ਨਹੀਂ ਗਿਆ।
ਇੱਕ ਦੋ ਤਿੰਨ ਉਰੀ ਰਹਿ ਗਿਆ ਕੰਮ, ਤੂੰ ਦੋ ਸੋਚ ਕੇ ਦਿਲ ਚ।
ਹਾਂਜੀ। ਹਾਂਜੀ ਹਾਂਜੀ।
ਜੇ ਕਿਰਪਾ ਹੀ ਹੋ ਜੇ ਸੰਤਾਂ ਦੇ ਬਣੇ ਜਾਵਣ ਫਕਰਾ,
ਸਮ
ਬਸ।
ਸੰਗਤ ਨੂੰ ਗੁਲਗੁਲੇ ਵੰਡ ਦੇਗਾ।
ਜੀ ਸਾਹਿਬ।
ਜੇ ਦੋਏ ਕੰਮ ਬਣ ਜਾਣ,
ਜੀ ਬਾਬਾ ਜੀ।
ਇੱਕ ਪਰਦੇ 'ਚ ਰੱਖ ਲਈਏ ਕਿ ਦੱਸ ਦਈਏ?
ਬਾਬਾ ਜੀ, ਜੋਤ ਜੂਤ ਜਿਹੜਾ ਸਹੀ ਦੱਸੋ।
ਆ ਜਾ।
ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ, ਤੇਰੇ ਦਰ ਦੀ ਮੌਜ ਬਥੇਰੀ। ਤੇਰਾ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ, ਓ ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ ਜੀ, ਨੌਕਰ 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 ਵੇ ਬਾਬਾ ਮੈਂ ਨੌਕਰ ਤੇਰੀ। ਆਜਾ।
ਜੇ ਪੌਣ ਸਿੱਧੀ ਹੋ ਜੇ, ਕਿਰਪਾ ਹੀ ਹੋ ਜੇ, ਸਾਰਿਆਂ ਨੂੰ ਦੱਸਣੇ ਲੱਗ ਜੇ ਫਕਰਾ।
ਠੀਕ ਹੈ ਬਾਬਾ।
ਠੀਕ ਹੈ ਬਾਬਾ ਜੀ।
ਕਰਾ ਦਈਏ? ਚਲੀ ਬਾਬਾ।
ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ।
ਇਹ ਮਾਈ ਦੀ ਪੌਣ ਕਿਹਨੂੰ ਪੈਂਦੀ ਆ?
ਮੈਨੂੰ
ਉਸੇ ਨੇ ਹਾਕ ਮਾਰੀ ਆ, ਕਹਿੰਦੀ ਜਾਂਟੀ ਨੂੰ ਹਾਕ ਮਾਰਦੇ, ਦਿਲ ਚ ਕਾਦਾ ਸੋਚ ਰਿਹਾ ਸੋਚ ਰਿਹਾ ਸੀ। ਚੱਲ ਬਾਬਾ।
ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਤੇਰਾ ਇਸ਼ਕ ਨਚਾਉਂਦਾ ਵੇ ਬੱਕਰਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਸਾਨੂੰ ਤੇ ਨੱਚਣਾ ਨਹੀਂ ਆਉਂਦਾ, ਸਾਨੂੰ ਤੇ ਨੱਚਣਾ ਨਹੀਂ ਆਉਂਦਾ। ਹੋ ਪਹਿਲਾਂ ਤਾਂ ਸਭ ਕੁਝ ਖੋ ਲੈਂਦੇ,
ਲੈ ਉਹ ਫਕਰਾ, ਸ਼ਨੀਵਾਰ ਵਾਲੇ ਦਿਨ ਮਾਤਾ ਖਾਲੀ ਜਾਂ ਪੜਾਕੀ ਪੈਣਗੇ ਜਾਂ ਕਿਰਪੀ ਹੋ ਜੂ। ਚੱਲੀ ਫਕਰਾ ਜੰਟ।
ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਫੇਰ ਆਪਣਾ ਆਪ ਲੁਟਾਉਂਦੇ ਨੇ। ਗੱਲ ਫਕਰਾਂ ਦੀ, ਗੱਲ ਪੀਰਾਂ ਦੀ, ਗੱਲ ਫਕਰਾਂ ਦੀ ਕੀ ਆਖਾਂ, ਕੰਜਰੀ ਵਾਂਗ ਨਚਾਉਂਦੇ ਨੇ।
ਉਹ ਗੱਲ ਪੀਰਾਂ ਫਕਰਾ ਹੋਏ।
ਮਾਤਾ ਸ਼ਨੀਵਾਰ ਵਾਲੇ ਦਿਨ ਖਾਣੇ ਨੇ ਜਾਂ ਕਿਰਪਾ ਹੀ ਹੋ ਜੂ।
ਜੋਤ ਬਾਬਾ ਉਸੇ ਵਾਰ ਤੇ ਲਾਣੀ।
ਉਸੇ ਬਾਰ ਤੇ ਪੁੱਠੇ ਹੱਥ ਨਾਲ ਕਰਦੀ ਕਿਰਪਾ ਹੋ ਜੂ। ਜਦੋਂ ਲੱਡੂ ਖਾਏਂਗੇ ਮਾਤਾ, ਇੱਕ ਮਿੰਟ ਤੋਂ ਪਹਿਲਾਂ ਪਤਾ ਲੱਗ ਜੂ ਵੀ ਮੇਰੇ ਚ ਕੁਛ ਆ ਗਿਆ, ਜਾਂ ਕਿਰਪਾ ਹੀ ਹੋ ਜੂ। ਤੇਰੀ ਕਾਟੋ ਬੰਦ ਕਰ ਗਈ, ਫੋਨ ਕਰਨਾ ਹੋਵੇ ਬੱਕਰਾ ਬੰਦ ਕਰ।
ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਹੋ ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਪਹਿਲਾਂ ਤਾਂ ਸਭ ਕੁਝ ਖੋ ਲੈਂਦੇ, ਫਿਰ ਆਪਣਾ ਆਪ ਲਟਾਉਂਦੇ ਨੇ। ਗੱਲ ਪੀਰਾਂ ਦੀ, ਗੱਲ ਫਕਰਾਂ ਦੀ, ਗੱਲ ਸਾਈਆਂ ਦੀ ਕੀ ਆਖਾਂ, ਕਮਲੀ ਵਾਂਗ ਨਚਾਉਂਦੇ ਨੇ। ਗੱਲ ਪੀਰਾਂ ਦੀ ਕੀ ਆਖਾਂ।
ਪਹਿਲੀ ਗੱਲਾਂ ਦੇ ਕਣ ਹੋਣ, ਘਰ ਵਿੱਚ ਨਾ ਹੋਵੇ ਕਮਲ, ਘਰ 'ਚ ਨਾ ਹੋਵੇ ਕਮਲ, ਪਹਿਲੀ ਗੱਲਾਂ ਦੇ ਕਣ ਹੋਣ, ਪੁੱਛਣ ਵਾਸਤੇ ਆਏ ਹੋਣ। ਕਮਲ ਕਿਹਦਾ ਨਾਮ ਫਕਰਾ? ਕਿੱਥੋਂ ਆਇਆ ਫਕਰਾ?
ਖਨੌਰੀ ਤੋਂ। ਖਨੌਰੀ ਤੋਂ ਜੀ।
ਤੁਸੀਂ ਕਿੱਥੋਂ ਆਏ ਮਾਤਾ? ਇੱਕ ਦੋ ਤਿੰਨ ਉਹਨਾਂ ਦੇ ਛਿੰਦਰ ਹੋਵੇ ਕੋਈ ਕਾਮਲ ਕੇ ਛਿੰਦਰ ਹੋਵੇ, ਕਣ ਪਾਇਆ ਹੋਵੇ। ਤੁਹਾਡੇ ਮਾਤਾ ਕਿੱਥੋਂ ਆਏ ਮਾਤਾ?
ਬਾਕੀ ਬੈਠ ਜਾਓ ਜੀ, ਪਿੱਛੇ ਬੈਠ ਜਾਓ ਬਾਕੀ।
ਹੈ ਮਾਤਾ?
ਮੱਤੀ ਤੋਂ ਜੀ।
ਮੱਤੀ ਤੋਂ ਆਏ। ਆ ਜਾ ਮਾਤਾ ਦੇ।
ਹੋ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਹੋ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਸੰਗ ਲਾਈ, ਉਹ ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ।
ਅਕਲਾ ਕਿੱਥੋਂ ਆਏ ਮਾਤਾ?
ਮੱਤੀ ਤੋਂ ਜੀ।
ਮੱਤੀ ਤੋਂ ਆਏ ਮਾਤਾ। ਢਿੱਲਾ ਕੌਣ ਰਹਿੰਦਾ ਮਾਤਾ?
ਇਹ ਵੀ ਰਹਿੰਦੇ ਨੇ ਜੀ।
ਤੁਸੀਂ ਵੀ ਰਹਿੰਦੇ ਹੋ। ਇੱਕ ਦੋ ਤਿੰਨ। ਬੱਚਾ ਕੀ ਆ ਮਾਤਾ ਤੁਹਾਡੇ ਕੋਲ?
ਬੇਟਾ ਜੀ। ਬੇਟਾ ਜੀ।
ਬੇਟਾ। ਇੱਕ ਦੋ ਤਿੰਨ। ਸੱਸੇ ਦੇ ਕਿਹਦਾ ਨਾਂ ਆ ਤੁਹਾਡੇ? ਮੇਰੇ ਡੈਡੀ ਦਾ ਨਾਂ। ਤੁਹਾਡੇ ਡੈਡੀ ਦਾ ਨਾਂ ਆ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਮਾਤਾ ਢਿੱਲੇ ਤੁਸੀਂ ਰਹਿੰਦੇ ਹੋ। ਇੱਕ ਦੋ ਤਿੰਨ। ਆ ਬਾਂਹ 'ਚ ਦਰਦ ਕਿਹਦੇ ਹੁੰਦਾ? ਜੇ ਮਾਤਾ ਠੀਕ ਹੋ ਜਾਓ ਭੇਜ ਦਈਏ ਮਾਤਾ ਇਹਨੂੰ।
ਉਹ ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਮੈਂ ਨੀ ਮਾਂ ਮੇਰਾ ਮੁਰਸ਼ਿਦ ਉੱਚਾ ਉੱਚਿਆਂ ਦੇ ਨਾਲ ਲਾਈ, ਉਹ ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ, ਉਹ ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ, ਸਦਕੇ ਜਾਵਾਂ ਉੱਚਿਆਂ ਦੇ ਜਿਨ੍ਹਾਂ ਨੀਵੇਂ ਨਾਲ ਨਿਭਾਈ। ਪਹਿਲਾਂ ਤਾਂ ਸਭ ਕੁਝ ਖੋ ਲੈਂਦੇ।
ਲਾਹੀ ਬਿਸਮਿੱਲਾਹ ਇਲੈਕ ਲੱਕੜੀ ਤੋਂ ਲਗਾ ਵੀ ਅੱਲਾਹ ਲਾ।
ਨਹੀਂ ਖੜਿਆ ਜਾਂਦਾ ਤਾਂ ਦੋ
ਮਾਤਾ ਕੀ ਹੋ ਗਿਆ ਮਾਤਾ? ਉਹ ਤਾਂ ਠੀਕ ਹੋ ਗਿਆ।
ਮੈਂ ਕਰਾ ਲਓ ਭਾਈ, ਕਰਾ ਲਓ, ਆਇਓ ਭਾਈ, ਕਰਾ ਲਓ ਭਾਈ।
ਬਾਬਾ ਜੀ ਪੰਜ ਪੰਜ ਟੀਕੇ ਲਾਉਣੇ ਨਸ਼ੇ ਵਾਲੇ।
ਕੀ ਕਰਨਾ ਆ? ਆਏਂ ਦੀ ਇੱਧਰ ਹੀ
ਦਰਦ ਹੁੰਦਾ
ਇੱਥੇ
ਬਾਹਲਾ ਹੁੰਦਾ।
ਬੰਦ ਕਰਾ ਦੀ।
ਕੀ ਕਰਨਾ ਭਾਈ ਤੁਸੀਂ ਦੱਸੋ?
ਪੰਜ ਟੀਕੇ ਰੋਜ਼ਾਨਾ ਲਾਉਣੇ।
ਲੈ ਖੰਮਣੀ ਲਿਆਓ ਫਕਰਾ ਬੰਦ ਕਰੀਏ।
ਖੰਭਣੀ ਲੈ ਆਓ।
ਤੇਰਾ ਚੇਲਾ ਵੀ ਨਹੀਂ ਦੱਸਦਾ, ਚੇਲਾ ਵੀ ਨਹੀਂ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਹੋ ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ, ਹੋ ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ।
ਕਿੱਥੋਂ ਆਇਆ ਬੱਕਰਾ?
ਕਾਨੇ ਵਾਲੀ ਖੁਰ।
ਕਾਨੇ ਵਾਲ ਤੋਂ। ਜੇ ਦਰਦ ਬੰਦ ਹੋ ਜੇ ਬੱਕਰਾ?
ਹਾਂ ਕਰ।
ਦਰਦ ਬੰਦ ਨਹੀਂ ਹੁੰਦਾ?
ਕਿਰਪਾ ਹੀ ਹੋਏ, ਨਹੀਂ ਹੁੰਦਾ ਜੀ।
ਤੁਹਾਡੇ ਗੋਲੀ ਲੱਗ ਕੇ ਕੌਣ ਮਰ ਗਿਆ ਸੀ?
ਪਹਿਲਾਂ ਹੋਊਗਾ ਜੀ ਹੁਣ।
ਤੁਹਾਡੇ ਗੋਲੀ ਲੱਗ ਕੇ ਕੌਣ ਮਰ ਗਿਆ ਸੀ? ਇਹ ਕਿੱਥੇ ਆ ਬੱਕਰਾ ਪਿੰਡ ਤੁਹਾਡਾ?
ਸਾਡਾ ਪਿੰਡ ਬਾਰਡਰ ਤੇ ਹੈ ਜੀ।
ਹੈ ਬੱਕਰਾ?
ਉਹ ਬਾਰਡਰ ਗੁਰੂ ਸਾਹਿਬ ਕੋਲੇ।
ਗੋਲੀ ਲੱਗ ਕੇ ਮਰ ਗਿਆ ਸੀ ਬੰਦਾ। ਇਹ ਕਹਿੰਦਾ ਮੈਂ ਆ ਓਏ ਐ ਕਿਵੇਂ ਛੱਡਦਾ? ਪੇਟੂ ਤੋਂ ਉੱਪਰਲੇ ਪਾਸੇ ਦਰਦ ਹੁੰਦਾ ਮਾਤਾ?
ਹਾਂਜੀ।
ਜੇ ਕਿਰਪਾ ਹੋ ਜੇ, ਹੁਣੇ ਬੰਦ ਹੋ ਜੇ ਤਾਂ ਫਕੀਰ ਨੂੰ ਮੰਨੇ ਮਾਤਾ? ਚੱਲ ਬਾਬਾ ਹੁਣ।
ਤੇਰਾ ਚੇਲਾ ਵੀ ਨਹੀਂ ਦੱਸਦਾ, ਚੇਲਾ ਵੀ ਨਹੀਂ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਹੋ ਬਸੇ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ, ਹੋ ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ।
ਟਰਾਮਾਡੋਲ ਦਾ ਟੀਕਾ ਕੌਣ ਲਾਉਂਦਾ ਸੀ?
ਹੈ ਜੀ।
ਟਰਾਮਾਡੋਲ ਦਾ ਟੀਕਾ ਕਿਹਨੇ ਲਾਇਆ ਸੀ ਦਰਦ ਦਾ?
ਇਹਦੇ ਬਹੁਤ ਟੀਕੇ ਲੱਗਦੇ ਕੋਈ।
ਬੰਦ ਅੱਜੇ ਹੋ ਜਾਣਗੇ ਫਕਰਾ, ਜੇ ਦਰਦ ਹੋ ਗਿਆ ਤਾਂ ਆਖਦੀ ਵੀ ਫਕੀਰ ਦੀ ਫਕਰਾ। ਇੱਕ ਦੋ ਤਿੰਨ ਤੁਹਾਡੇ ਬਾਬੇ ਦੀ ਦਰਗਾਹ ਬਣੀ ਹੋਈ ਸੀ, ਕਿੱਥੇ ਆ ਇਹ?
ਇਹ
ਬਾਬਾ ਜੀ, ਸਾਨੂੰ ਨਾ ਅਸੀਂ ਕਿਸੇ ਤੋਂ ਪੁੱਛ ਲਈ ਸੀ, ਉਹ ਕਹਿੰਦੇ ਤੁਹਾਡੇ ਘਰੇ ਪੀਰ ਦੀ ਜਗ੍ਹਾ ਹੈਗੀ, ਥਾਂ ਉਹ ਪਹਿਲਾਂ ਮੁਸਲਮਾਨਾਂ ਦੇ ਸੀ ਜੀ।
ਉਹ ਮਾਤਾ ਮੁਸਲਮਾਨਾਂ ਦਾ ਕਬਰ ਵਾਲਾ ਥਾਂ ਸੀ ਇਹ।
ਹਾਂਜੀ।
ਇੱਕ ਦੋ ਤਿੰਨ ਚਾਰ ਪੰਜ ਘਰ ਨੇ ਜਿਹੜੇ ਕਬਰਾਂ ਦੇ ਥਾਂ ਦੇ ਉੱਪਰ ਪਏ ਹੋਏ ਨੇ ਤੁਹਾਡੇ।
ਹਾਂਜੀ ਹੈਗੇ ਆ ਜੀ।
ਹੈਗੇ? ਚੱਲ ਬਾਬਾ ਓਏ।
ਹੈਗੇ।
ਤੇਰਾ ਚੇਲਾ ਵੀ ਨਹੀਂ ਦੱਸਦਾ, ਤੇਰਾ ਸੇਠ ਵੀ ਨਹੀਂ ਦੱਸਦਾ ਪੀਰ ਨੂੰ ਕਿਵੇਂ ਮਨਾਈਦਾ। ਬਸੇ ਕੋਟਲਾ ਦੂਰ ਪੀਰ ਮੇਰਾ ਬੇਪਰਵਾਹੀ ਦਾ, ਕੀ ਬਸੇ ਕੋਟਲਾ ਦੂਰ ਪੀਰ ਮੇਰੇ ਬੇਪਰਵਾਹੀ ਦਾ, ਪੀਰ ਮੇਰਾ ਬੇਪਰਵਾਹੀ ਦਾ, ਦਾਤਾ ਮੇਰਾ ਬੇਪਰਵਾਹੀ ਦਾ।
ਇਹਦੇ ਬੰਨ ਦੀ ਹੁਣੇ ਠੀਕ।
ਉੱਥੇ ਬਹਿ ਜਾ ਦਸ ਮਿੰਟ ਹੋਰ। ਉਹਦਾ ਕੁਝ ਬਣਿਆ ਵਿਚਾਰੇ ਦਾ। ਹਾਂ ਕਰਾਓ ਬਾਈ, ਥੋੜਾ ਕਰਾ ਲਓ ਜੀ ਨੇ। ਚਲੋ ਥੋੜਾ ਕਰਾ ਕੇ ਮਗਰ ਬਾਹਰ।